ਲੈ ਵੀ ਮਿੱਤਰਾ, ਜਦੋਂ ਤੁਸੀਂ ਆਹ ਵਾਲੀ ਗੱਡੀ ਦੇਖੋਗੇ ਨਾ ਰੋਡ ਤੇ ਆਂਦੀ, ਇੱਕ ਵਾਰ ਤਾਂ ਭੁਲੇਖਾ ਖਾਓਗੇ ਵੀ ਜੀ ਵੈਗਨ ਜਾਂਦੀ ਹੈ ਨਾ ਬਾਈ।
ਬਿਲਕੁਲ ਬਿਲਕੁਲ ਭਾਜੀ,
ਬਟ ਇਹ JIMNY ਹੈ ਬਾਈ ਗੱਡੀ, ਇਹ ਪੂਰੀ ਆਪਾਂ ਕਹੀਏ ਵੀ ਪੁਨਰ ਜਨਮ ਕਰਤਾ ਬਈ ਕਾਰ ਦਾ, ਹਨਾ।
ਕਹਿ ਸਕਦੇ ਹਾਂ ਵੀਰੇ।
ਸਿਰਾ ਹੀ ਲਾਇਆ ਹੈ ਬਾਈ, ਸਿਕੰਦ ਕਾਰ ਵਰਲਡ ਖੜਾ ਬਾਈ ਲੁਧਿਆਣੇ ਤੇ। ਬਾਈ ਜੇ ਕਿਸੇ ਭਰਾ ਨੇ ਕਿੱਦਾਂ ਦੀ ਮੋਡੀਫਿਕੇਸ਼ਨ ਕਰਵਾਉਣੀ ਹੋਵੇ, ਕੋਈ ਵੀ ਕਾਰ ਹੋਵੇ ਬਾਈ, ਹਨਾ, ਤੁਸੀਂ ਇੱਕ ਵਾਰ ਬਾਈ ਹੋਰਾਂ ਨੂੰ ਕੰਸਰਨ ਕਰ ਲਿਓ ਵੀਰੇ, ਆਹ ਵਾਲੀ ਕਾਰ ਹੈ ਵੀ ਜੇ ਨਾ ਸਿਰਾ ਲਾਤਾ ਤਾਂ ਮੈਨੂੰ ਕਹਿ ਦਿਓ ਆ ਕੇ ਬਾਈ, ਹਨਾ। ਵੀਰੇ ਹੁਣ ਆਹ ਵਾਲੀ ਗੱਡੀ ਹੈਗੀ ਹਨਾ, ਇਹ 'ਚ ਕੀ ਕੁਛ ਕਰਿਆ?
ਇਹ 'ਚ ਵੀਰੇ ਆਪਾਂ ਜਿਹੜੀ ਮਰਸੀਡੀਜ਼ ਦੀ ਬਰੈਬਸ ਕਿੱਟ ਆਉਂਦੀ ਹੈ ਨਾ ਜੀ ਵੈਗਨ ਦੀ, ਉਹ ਇੰਸਟਾਲ ਕੀਤੀ ਆ।
ਹਾਂਜੀ,
ਇਹਦੇ 'ਚ ਜਿਵੇਂ ਆਪਣਾ ਫਰੰਟ ਵਾਲਾ ਪਾਰਟ ਹੋ ਗਿਆ, ਬੋਨਟ, ਫੈਂਡਰਸ, ਬੰਪਰ, ਹੈੱਡ, ਇਹ ਸਾਰਾ ਜਿਹੜਾ ਉਹ ਚੇਂਜ ਹੋ ਜਾਂਦਾ ਆ।
ਓਕੇ ਵੀਰੇ, ਸਾਰਾ ਚੇਂਜ ਹੋ ਗਿਆ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਇਹ ਵੀਰੇ ਉਰੋਂ ਮੁਰੋਂ ਤਾਂ ਨਹੀਂ ਮਿਲਦੀ ਹੋਣੀ ਮੇਰੇ ਹਿਸਾਬ ਨਾਲ, ਇੰਪੋਰਟ ਹੀ ਹੁੰਦੀ ਹੈ ਸਾਰੀ, ਹੈ ਵੀਰੇ?
ਨਹੀਂ, ਇੰਪੋਰਟ ਹੀ ਹੁੰਦੀ ਆ ਵੀਰੇ ਸਾਰੀ। ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਮਿੱਤਰੋ, ਖਰਚਾ ਤਾਂ ਬਹੁਤ ਹੋ ਗਿਆ ਨਾ ਵੀਰੇ ਗੱਡੀ ਤੇ।
<laughs> ਬਸ ਉਹੀ ਗੱਲ।
ਮੈਂ ਉਹੀ ਗੱਲ ਹੈ ਨਾ, ਜੇ ਆਪਾਂ ਘਰੇ ਕਹਿੰਦੇ ਨਾ ਵੀ ਯਾਰ ਖਰਚਾ ਤਾਂ ਪੁੱਛ ਹੀ ਨਾ, ਇੰਨਾ ਖਰਚਾ ਹੋ ਗਿਆ।
ਹਾਂ
ਲੈ ਵੀ ਮਿੱਤਰਾ, ਮੇਰੇ ਹਿਸਾਬ ਨਾਲ ਹਨਾ, ਬਾਈ ਹੋਰਾਂ ਤਾਂ ਦੱਸਿਆ ਨੀ, ਮੈਨੂੰ ਲੱਗਦਾ 7-8 ਲੱਖ ਦੇ ਗੇੜ ਦਾ ਖਰਚਾ ਹੋ ਗਿਆ ਹੀ ਹੋਣਾ ਇਹਦੇ ਤੇ।
ਆ, ਨੇੜੇ ਤੇੜੇ ਹੀ ਆ ਵੀਰੇ।
ਤੇ ਬਾਈ ਇਹਦੇ ਜਿਹੜਾ ਹੁਣ ਵੀਰੇ ਜਿਹੜੀ ਸਾਰੀ ਮੈਨੂਪੂਲੇਸ਼ਨ ਹੋਈ ਹੈਗੀ, ਇਹਦੇ ਵਿੱਚ ਕੋਈ ਜਿਵੇਂ ਹਨਾ ਚਾਸੀ ਨਾਲ ਹੋਰ ਨਾਲ ਕੋਈ ਛੇੜਛਾੜ ਤਾਂ ਨਹੀਂ ਹੁੰਦੀ ਹੈ?
ਨਹੀਂ ਨਹੀਂ, ਉਹ ਤਾਂ ਵੀਰੇ ਡਿਫਰੈਂਟ ਗੱਲ ਹੋ ਜਾਂਦੀ ਹੈ। ਜਿਵੇਂ ਇੰਜਨ ਹੋ ਗਿਆ ਤੇ ਵਾਇਰਸ, ਇਲੈਕਟ੍ਰੀਸ਼ੀਅਨ, ਉਹ ਚੀਜ਼ਾਂ ਆਪਾਂ ਕੀ ਕੁਛ ਨਹੀਂ ਕੀਤੀਆਂ, ਜਸਟ ਇੱਕ ਕਿੱਟ ਇੰਸਟਾਲ ਹੋਈ ਆ।
ਠੀਕ ਹੈ, ਕਿੱਟ ਇੰਸਟਾਲ ਹੋਈ ਆ।
ਹਾਂਜੀ, ਜਿਹੜੀ ਇਹ ਹੈਡਲਾਈਟਸ ਵੀ ਆ, ਇਹ ਵੀ ਡਾਇਰੈਕਟ ਰਿਲੇ ਦੇ ਨਾਲ ਹੀ ਆ, ਪਲੱਗ ਐਂਡ ਪਲੇ ਹੀ ਆ।
ਹਾਂਜੀ, ਅੱਛਾ, ਪਲੱਗ ਐਂਡ ਪਲੇ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ, ਇਹ ਵਾਲੀ ਵੀ ਵੀਰੇ ਜਿਹੜੀਆਂ ਹੁੰਦੀਆਂ ਨੇ, ਉਹ ਜੀ ਵੈਗਨ ਦੀ ਹੁੰਦੀ ਹੈ ਤਾਂ?
ਹਾਂਜੀ ਹਾਂਜੀ, ਜਿਵੇਂ ਜੀ ਵੈਗਨ ਦੇ ਵਿੱਚ ਸਰਕੂਲਰ ਦੀ ਸ਼ੇਪ ਦੇ ਵਿੱਚ DRL ਹੁੰਦਾ, ਉਹੀ ਆ।
ਠੀਕ, ਹਾਂਜੀ ਹਾਂ,
Projector low beam, high beam ਹੋ ਗਿਆ।
ਠੀਕ ਹੈ ਵੀਰੇ। ਜਿਹੜੇ ਆਹ ਵਾਲੇ ਵਾਸ਼ਰ ਨੇ, ਇਹ ਚੱਲਦੇ ਨੇ?
ਹਾਂਜੀ, ਇਹ ਜਿਵੇਂ ਅਲਫਾ ਮਾਡਲ ਆ ਨਾ, ਉਹਦੇ ਚ ਵਾਸ਼ਰ ਆਉਂਦਾ ਸੀ, ਇਹ ਆਪਾਂ ਉਹੀ ਪਲੇਸਮੈਂਟ ਕੀਤੀ ਆ, ਪ੍ਰੋਪਰ ਵਰਕਿੰਗ ਹੈ।
ਹਾਂਜੀ ਹਾਂ, ਓਕੇ। ਅੱਛਾ, ਜਿਹੜੇ ਫਰੰਟ ਸੈਂਸਰ ਵੀ ਇਹਦੇ ਵਿੱਚ ਹੈਗੇ ਨੇ, ਇਹ ਡੰਮੀ ਆ ਜਾਂ ਵੀਰੇ ਇਹਦੇ ਵਿੱਚ ਇੰਸਟਾਲ ਕਰਾ ਸਕਦੇ ਆਪਾਂ?
ਇਹ ਡੰਮੀ ਆ ਭਾਜੀ। ਹਾਂਜੀ, ਉੱਦਾਂ ਇੰਸਟਾਲ ਹੋ ਜਾਂਦੇ ਆ, ਉਹ ਆਫਟਰ ਮਾਰਕੀਟ ਚੀਜ਼ ਹੋ ਜਾਂਦੀ ਹੈ ਜਿਹੜੀ ਚੀਜ਼।
ਠੀਕ ਹੈ, ਓਕੇ, ਠੀਕ ਹੈ ਵੀਰੇ।
ਹਾਂ,
ਲਓ ਜੀ ਮਿੱਤਰੋ, ਇਹ ਜਿਹੜੀ ਗ੍ਰਿਲ ਵਗੈਰਾ ਹੈਗੀ ਨਾ, ਪੂਰੀ ਹੈਵੀ ਡਿਊਟੀ ਹੈ ਨਾ ਵੀਰੇ, ਇਹ ਮੈਟਲ 'ਚ ਹੀ ਹੈਗੀ?
ਨਹੀਂ, ਇਹ ABS ਹੁੰਦੀ ਆ ਵੀਰੇ। ਹਾਂਜੀ
ABS, ਠੀਕ ਹੈ ਵੀਰੇ। ਲੈ ਵੀ ਮਿੱਤਰਾ, ਬਹੁਤ ਘੈਂਟ ਚੀਜ਼ ਆ ਬਾਈ ਹਨਾ, ਬਾਈ ਹੋਰਾਂ ਨੇ ਤਿਆਰ ਕਰੀ। ਤੇ ਬਾਈ ਇਹਦੇ ਜਿਹੜੇ ਫੋਗ ਲੈਂਪ ਹੁੰਦੇ ਨੇ, ਫੋਗ ਲੈਂਪ ਚੱਕਦੇ ਆ ਇੱਥੋਂ?
ਹਾਂ, ਫੋਗ ਲੈਂਪ ਆ ਗਏ, LED ਦੇ ਵਿੱਚ ਆ ਗਏ ਇਹ।
ਠੀਕ ਹੈ, ਅੱਛਾ ਨੀਚੇ ਆ ਗਏ,
ਤੇ ਆਪਾਂ ਚਲੋ ਟੂ ਬੀ ਓਨੈਸਟ ਦਵਾਂ, ਇੰਨੇ ਪਾਵਰਫੁਲ ਨਹੀਂ ਹੈਗੇ, ਉਸ ਅਕੋਰਡਿੰਗ ਆਪਾਂ ਜਿਹੜੇ ਰੂਫ ਦੇ ਉੱਪਰ ਲਾ ਦੇ।
ਉਹ ਉੱਪਰ ਕਰਤੇ ਆਪਾਂ। ਠੀਕ ਹੈ ਬਾਈ। ਲਓ ਵੀ ਥੱਲੇ ਵਾਲੇ ਹਨਾ ਉੱਪਰ ਲਾਤੇ, ਇਹ ਵੀ ਚੀਜ਼ ਵੈਸੇ ਬੜੀ ਸੋਹਣੀ ਲੱਗ ਰਹੀ ਹੈ।
ਹਾਂ, ਰੋਸ਼ਨੀ ਬਹੁਤ, ਮੈਂ ਕਹੂੰਗਾ ਵੀਰੇ ਨੂੰ, ਉਹ ਦੇਖੋ ਜਾਂਦੀ ਕਿੱਥੇ ਤੱਕ।
ਹਾਂ, ਉਹ ਦੇਖੋ ਬਾਈ ਹਨਾ, ਉਧਰ ਤੱਕ ਪੂਰਾ ਲਾਈਟ ਚੱਲ ਰਹੀ ਹੈ।
ਪੂਰਾ ਇੱਕ ਸਟ੍ਰਾਈਕਰ ਲਾਈਟ ਜਿਵੇਂ ਹੁੰਦੀ ਹੈ ਨਾ, ਉਹ ਵਰਕ ਕਰਦੀ ਹੈ ਇਹ।
ਠੀਕ ਹੈ ਵੀਰੇ। ਤੇ ਬਾਈ ਇਧਰਲੀ ਸਾਈਡ ਹਨਾ, ਜਿਹੜੇ ਆਹ ਵਾਲੇ, ਇਹਨੂੰ ਕੀ ਬੋਲਦੇ ਨੇ ਆਪਾਂ?
ਇਹ ਵੀਲ ਆਰਕ ਆ ਜਾਂਦਾ ਵੀਰੇ, ਕਲੈਡਿੰਗ ਜਿਹੜੀ ਸਾਈਡ ਹੁੰਦੀ ਆ।
ਵੀਲ ਆਰਕ, ਇਹ ਵੀ ਚੇਂਜ ਹੈ।
ਹਾਂਜੀ
ਠੀਕ ਹੈ ਵੀਰੇ। ਤੇ ਇਹਦੇ ਜਿਹੜੇ ਰਿਮ ਪਾਏ ਨੇ ਵੀਰੇ ਆਪਾਂ ਹਨਾ, ਇਹ ਕਿੰਨੇ ਇੰਚੀ ਲਾਇਆ ਗਿਆ ਇਹਦੇ ਵਿੱਚ?
ਹਾਂਜੀ। ਇਹ 20 ਇੰਚੀਜ਼ ਆ ਵੀਰੇ, ਬਾਈ ਡਿਫਾਲਟ 15 ਆਉਂਦਾ ਇਹਦੇ ਵਿੱਚ ਬਹੁਤ ਹੀ।
ਓਕੇ। ਫਿਰ ਇਹਦਾ ਜਿਹੜਾ ਹੁੰਦਾ ਵੀਰੇ, ਇਹ ਤਾਂ ਦੂਜੇ ਹੁੰਦੇ ਨਾ ਜਿਵੇਂ ਬਲੈਰੋ ਟਾਈਪ ਆਉਂਦੇ ਹੁੰਦੇ ਨੇ ਉਦਾਂ ਦੀ।
ਹਾਂਜੀ ਹਾਂਜੀ, ਉਹ ਜਿਹੜੀ PCD ਹੁੰਦੀ ਆ ਨਾ, ਉਹ ਬਲੈਰੋ ਵਾਲੀ ਪੁਰਾਣੀ ਹੁੰਦੀ ਸੀ, ਜਿਪਸੀ ਦੀ ਜਿਹੜੀ, ਉਹੀ।
ਠੀਕ ਹੈ, ਇਹ ਸਾਰੀ ਚੇਂਜ ਕਰੀ ਹੋਈ ਹੈ।
ਹਾਂ, ਫਿਰ ਉਹ ਸਪੇਸਰ ਦੇ ਨਾਲ ਆਪਾਂ ਅਲੋਏ ਵੀਲ ਇੰਸਟਾਲ ਕੀਤਾ ਇਹਦੇ ਵਿੱਚ।
ਠੀਕ ਹੈ। ਲਓ ਵੀ ਮਿੱਤਰਾ, ਇਹ ਵੀ ਬਾਈ ਸਿਰਾ ਹੀ ਲਾਇਆ, ਤੁਹਾਨੂੰ ਅੰਦਰੋਂ ਵੀ ਦਿਖਾਊਂਗਾ। ਅੰਦਰੋਂ ਤਾਂ ਬਾਈ ਕਦੇ ਵੀ ਜਮੀ ਧੂਆਂ ਕੱਢਿਆ ਪਿਆ, ਇੰਨਾ ਸਿਰਾ ਲਾਇਆ ਹੋਇਆ।
<laughs> ਬਿਲਕੁਲ ਬਿਲਕੁਲ ਵੀਰੇ।
ਠੀਕ ਆ, ਆਹ ਵਾਲੀ ਚੀਜ਼ ਵੀ ਚੇਂਜ ਕਰਤੀ ਆਪਾਂ ਨਾ ਵੀਰੇ।
ਹਾਂਜੀ, ਇਹ ਸੇਮ ਐਜ਼ it is ਜਿਵੇਂ ਫਰੰਟ ਤੇ ਆ, ਉਹੀ ਸੇਮ ਵੀਲ ਆਰਕ ਪਿੱਛੇ ਆ ਜਾਂਦਾ।
ਠੀਕ ਹੈ ਵੀਰੇ। ਅੱਛਾ, ਇਹ ਵੀਰੇ ਬੈਕ ਸਾਈਡ ਤੋਂ ਤਾਂ ਕੋਈ ਜ਼ਿਆਦਾ ਛੇੜਛਾੜ ਹੋਈ ਨਹੀਂ ਨਾ ਇਹਦੇ ਨਾਲ?
ਬੈਕ ਸਾਈਡ ਤੋਂ ਇਕੱਲਾ ਬੰਪਰ ਹੀ ਲਾਇਆ ਇਹਦਾ।
ਹਾਂਜੀ, ਜਿਹੜੇ ਨੀਚੇ ਪਾਰਟ ਆਉਂਦਾ ਨਾ, ਅੱਗੇ ਮੈਂ ਆਪਣੇ ਇੰਸਟਾਗ੍ਰਾਮ ਰੀਲ ਤੇ ਵੀ ਕਹਿ ਕੇ ਹਟਿਆ ਸੀ, ਮੈਂ ਕਿਹਾ ਮੈਨੂੰ ਲੱਗਦਾ ਮਰੂਤੀ ਨੇ ਇਹ ਡਿਜ਼ਾਈਨ ਹੀ ਤਾਂ ਕੀਤੀ ਹੈ ਗੱਡੀ ਤਾਂ ਕਿ ਇਨ ਫਿਊਚਰ ਇਹਦੇ ਤੇ ਜੀ ਵੈਗਨ ਕਿੱਟ ਲੱਗ ਸਕੇ।
ਹਾਂਜੀ ਹਾਂਜੀ,
ਪੂਰੀ ਪ੍ਰੋਪਰ ਦੀ ਪ੍ਰੋਪਰ ਜੀ ਵੈਗਨ ਲੁੱਕ ਬਣਾ ਦਿੰਦੀ ਆ ਵਿੱਚ।
ਠੀਕ ਹੈ, ਸਹੀ ਗੱਲ ਹੈ ਵੀਰੇ। ਲਓ ਵੀ ਬਾਈ ਹਨਾ, ਦੇਖੋ ਤੁਸੀਂ ਕਮੈਂਟ ਕਰਕੇ ਬਾਈ ਜ਼ਰੂਰ ਦੱਸਣਾ ਨਾ ਕਿਵੇਂ ਲੱਗ ਰਹੀ ਹੈ ਕਾਰ। ਤੇ ਬਹੁਤ ਸੋਹਣੀ ਕਾਰ ਆ ਬਾਈ ਹਨਾ। ਜਿਵੇਂ ਮਤਲਬ ਵੀ ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਯਾਰ ਵੀ ਯਾਰ ਕੀ ਬਣਾਤਾ ਕੰਪਨੀ ਨੇ।
ਹਾਂ, ਸਾਰਿਆਂ ਨੂੰ ਇਦਾਂ ਹੀ ਲੱਗਦਾ ਸੀ, ਜਿਹੜੇ ਥਾਰ ਲੈਣ ਜਾਂਦੇ ਸੀਗੇ JIMNY ਨੂੰ ਕੰਸੀਡਰ ਕਰਦੇ ਹੀ ਨਹੀਂ ਸੀਗੇ ਉਹ, ਬਟ ਹਾਂ, ਇਹ ਚੀਜ਼ ਦੇਖ ਕੇ ਜ਼ਰੂਰ ਕਰਨਗੇ।
ਹਾਂਜੀ, ਠੀਕ ਹੈ, ਪਰ ਹੁਣ ਆਹ ਵਾਲੀ ਚੀਜ਼ ਦੇਖ ਕੇ ਤਾਂ ਐਂ ਲੱਗਦਾ ਵੀ ਯਾਰ ਲੈ ਲੈਣੀ ਚਾਹੀਦੀ ਹੈਗੀ। ਪਰ ਵੀ ਇੱਕ ਰੇਟ ਦੇ ਵਿੱਚ ਆ ਗਈ ਵੀਰੇ ਗੱਡੀ, ਤੇ ਬਾਕੀ ਲੁੱਕ ਬੜੀ ਪਿਆਰੀ ਹੋ ਗਈ ਉਹਨਾਂ ਦੀ।
ਹਾਂਜੀ, ਬਿਲਕੁਲ ਬਿਲਕੁਲ
ਠੀਕ ਹੈ ਵੀਰੇ। ਤੇ ਬਾਈ ਇਧਰੋਂ ਆਪਾਂ ਹਨਾ, ਇਧਰੋਂ ਵੀ ਪੂਰੀ ਸੋਹਣੀ ਲੱਗ ਰਹੀ। ਗੁਰਪ੍ਰੀਤ ਇੱਕ ਵਾਰ ਫਰੇਮ 'ਚ ਪੂਰੀ ਲੈ ਕੇ ਗੱਡੀ ਦਿਖਾ ਦੂਗਾ ਵੀ ਇਹ ਸਾਈਡ ਵੀ ਹਨਾ ਬਹੁਤ ਸੋਹਣੀ ਲੱਗ ਰਹੀ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਵੀ ਅੰਦਰੋਂ ਜਿਹੜਾ ਮੈਂ ਸਟਾਰਟਿੰਗ 'ਚ ਗੱਲ ਕਰੀ ਸੀ ਬਈ ਹਨਾ, ਧੂੰਆਂ ਹੀ ਕੱਢਿਆ ਪਿਆ, ਉਹ ਵਾਲਾ ਕੰਮ ਹੈ।
ਬਿਲਕੁਲ।
ਇਹ ਡੈਂਪਿੰਗ ਵਗੈਰਾ ਵੀ ਕਰੀ ਹੋਈ ਹੈ ਮੇਰੇ ਹਿਸਾਬ ਨਾਲ ਇਹਦੀ ਮੇਰੇ।
ਹਾਂਜੀ, ਪੂਰੀ ਡੈਂਪਿੰਗ ਕੀਤੀ ਹੈ ਜੀ ਗੱਡੀ ਦਾ। ਜਿਹੜਾ ਇਹ ਦਰਵਾਜ਼ੇ ਆ ਹਲਕੇ ਬਹੁਤ ਹੁੰਦੇ ਇਹਦੇ, ਤੇ ਉਸ ਅਕੋਰਡਿੰਗ ਫਿਰ ਥੋੜੀ ਜੀ ਸਟਰੈਂਥ ਆ ਜਾਂਦੀ ਹੈ ਦਰਵਾਜ਼ਿਆਂ ਦੇ ਵਿੱਚ।
ਹਾਂ ਠੀਕ ਹੈ ਵੀਰੇ। ਅੰਦਰੋਂ ਇਹਦੇ ਵਿੱਚ ਕੀ ਕੀਤਾ ਨਹੀਂ ਵੀਰੇ?
ਇਹਦੇ ਵਿੱਚ ਆਪਾਂ ਆਡੀਓ ਅਪਗ੍ਰੇਡ ਨਹੀਂ ਕੀਤੀ ਬਸ, ਬਾਕੀ ਸਾਰੀ ਗੱਡੀ ਜਿਹੜੀ ਆ ਉਹ ਮੋਡੀਫਾਈ ਹੋ ਚੁੱਕੀ ਹੈ।
ਠੀਕ ਹੈ, ਲਓ ਬਈ ਹਨਾ ਬਈ ਇੱਕੋ ਹੀ ਗੱਲ ਪੁੱਛੇ ਵੀ ਕੀ ਕੀਤਾ ਨਹੀਂ, ਕੱਲਾ ਬਈ ਇਹਦਾ ਟੱਚ ਪਲੇਅਰ ਨਾਲ ਦਾ, ਠੀਕ ਹੈ, ਬਾਕੀ ਸਾਰਾ ਕੁਝ ਚੇਂਜ ਆ ਬਈ ਇਹਦਾ।
ਹਾਂ,
ਤੇ ਜਿਵੇਂ ਆਪਾਂ ਏਸੀ ਵੈਂਟ ਹੋ ਗਏ, ਠੀਕ ਹੈ, ਇਹ ਆਪਣਾ ਜਿਹੜੇ ਮਰਸਡੀ ਵਾਲੇ ਹੁੰਦੇ ਨੇ ਇਹ ਲੱਗਦੇ। ਤੇ ਬਾਕੀ ਇਹ ਕਲਰ ਕਰਿਆ ਹੁੰਦਾ ਵੀਰੇ ਇੰਟੀਰੀਅਰ ਕੋਟਿੰਗ, ਠੀਕ ਹੈ ਵੀਰੇ।
ਇਹ ਵੀਰੇ ਕੋਟਿੰਗ ਹੁੰਦੀ ਆ।
ਤੇ ਬਾਕੀ ਸੀਟ ਕਵਰ ਵਗੈਰਾ ਹਨਾ ਬਾਈ, A to Z ਬਾਈ ਸਾਰਾ ਕੁਝ ਪੂਰਾ ਘੈਂਟ ਕਰਿਆ ਹੈ ਬਾਈ ਹਨਾ।
ਹਾਂਜੀ, ਸੀਟ ਕਵਰਾਂ ਦੀ ਫਿਟਿੰਗ ਜਿਹੜੀ ਆ ਇਹ ਇਨ ਹਾਊਸ ਹੀ ਬਣੀ ਆ, ਆਪਾਂ ਕਿਤੋਂ ਬਾਹਰੋਂ ਨਹੀਂ ਕਰਾਇਆ।
ਠੀਕ ਹੈ,
ਇਸ ਗੱਡੀ ਦਾ ਇੱਕ ਕੰਮ ਨਹੀਂ ਹੈਗਾ ਜਿਹੜਾ ਉਹ ਅਸੀਂ ਕਿਤੋਂ ਬਾਹਰੋਂ ਕਰਾਇਆ ਹੋਵੇ, ਸਾਰਾ ਜੋ ਹੋਇਆ ਆਪਣੇ ਸ਼ੋਰੂਮ ਦੇ ਅੰਦਰ ਹੀ ਹੋਇਆ।
ਠੀਕ ਹੈ, ਠੀਕ ਹੈ ਵੀਰੇ। ਲਓ ਵੀ ਮਿੱਤਰੋ, ਠੀਕ ਹੈ, ਪਛਾਣ ਲਓ ਬਾਈ, ਆਹ ਵਾਲਾ ਸ਼ੋਰੂਮ ਹੈ। ਤੇ ਬਾਕੀ ਜਿਹੜੇ ਬਾਈ ਦੀ ਗੱਡੀ ਹੈਗੀ ਆ, ਠੀਕ ਹੈ, ਉਹ ਵੀ ਆਪਣੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਨਾ, ਬਾਈ ਤੋਂ ਪੁੱਛਦੇ ਆ ਵੀਰੇ ਵੀ ਕਿਵੇਂ ਲੱਗੀ ਗੱਡੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਸਵਾਗਤ ਤੁਹਾਡਾ ਨਾ ਆਪਣੇ My Ride Dhuri page ਤੇ।
Thank you, thank you.
ਤੇ ਬਾਈ ਗੱਡੀ ਬਾਈ ਬਹੁਤ ਸੋਹਣੀ ਲੱਗ ਰਹੀ ਹੈ, ਠੀਕ ਹੈ।
ਬਹੁਤ ਸੋਹਣੀ ਲੱਗ ਰਹੀ ਹੈ।
ਅਸੀਂ ਸਾਡਾ ਆਪਦੀ ਹੈ ਨਾ, ਜਿਵੇਂ ਪਹਿਲਾਂ ਮੈਨੂੰ ਆਇਆ ਲੱਗਦਾ ਹੁੰਦਾ ਸੀ ਵੀ ਕੰਪਨੀ ਨੇ ਗੱਡੀ ਤਿਆਰ ਕਰੀ ਹੈਗੀ ਵੀ ਯਾਰ ਕਿਤੇ ਨਾ ਕਿਤੇ ਗਲਤੀ ਤਾਂ ਨਹੀਂ ਕਰਤੀ ਕੰਪਨੀ ਨੇ, ਪਰ ਜਦੋਂ ਤੁਹਾਨੇ ਆਹ ਕਿੱਟ ਲਵਾਤੀ ਤਾਂ ਬਾਈ ਉਹ ਵੀ ਗੱਲ ਕਹਿੰਦੇ ਵੀ ਚਾਰ ਦੰਦ ਲੱਗ ਗਈ ਗੱਡੀ ਨੂੰ ਹਨਾ।
ਹਾਂ, ਬਿਲਕੁਲ ਬਿਲਕੁਲ
ਪਹਿਲਾਂ ਉਹ ਜਵਾਖੜੀ ਜਿਹੀ ਲੱਗਦੀ ਹੁੰਦੀ ਸੀ ਨਾ ਗੱਡੀ।
ਬਿਲਕੁਲ ਬਿਲਕੁਲ।
ਤੇ
ਸਭ ਤੋਂ ਵੱਡੀ ਗੱਲ ਇੱਕ ਇਹ ਹੈ ਕਿ ਕਾਰ ਤਾਂ ਆਪਾਂ ਵੀ ਖਰੀਦ ਲਈ, ਪਰ ਜਿਹੜੀ ਸਿਕੰਦ ਕਾਰ ਦੀ ਸੋਚ ਦੇਖੋ ਤੁਸੀਂ ਕਿੱਡੀ ਵੱਡੀ ਹੈ ਕਿ ਇਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਇਹ ਜੀ ਵੈਗਨ ਬਣ ਸਕਦੀ ਹੈ।
ਹਾਂ ਹਾਂ, ਠੀਕ ਹੈ ਵੀਰੇ,
ਇਹ ਇਹਨਾਂ ਦੀ ਸੋਚ ਹੈ ਤੇ ਇਹਨਾਂ ਨੇ ਆਪਣੀ ਸੋਚ ਦੇ ਬਿਲਕੁਲ ਖਰੇ ਉਤਰ ਕੇ ਕਾਰ ਨੂੰ ਐਂਡ ਬਣਾਤਾ।
ਠੀਕ ਹੈ ਵੀਰੇ,
ਇਸ ਤੋਂ ਉੱਤੇ ਮੇਰੇ ਹਿਸਾਬ ਨਾਲ ਤਾਂ ਪੰਜਾਬ 'ਚ ਕੋਈ ਕਾਰ ਨਹੀਂ ਤਿਆਰ ਹੋਈ ਹੋਈ। ਤੁਸੀਂ ਦੇਖ ਸਕਦੇ ਹੋ ਕਾਰ ਨੂੰ, ਤੁਸੀਂ ਅੰਦਰੋਂ ਬਾਹਰੋਂ ਆਪ ਦੇਖਿਆ ਕਿ ਬਹੁਤ ਦੀ ਐਂਡ ਕਾਰ ਬਣਾਈ ਹੈ ਇਹਨਾਂ ਨੇ।
ਸਹੀ ਗੱਲ ਹੈ ਵੀਰੇ।
ਇਹਦੇ ਵਿੱਚ ਕੋਈ ਕਮੀ ਕਿਸੇ ਵੀ ਕਿਸਮ ਦੀ ਨਹੀਂ ਛੱਡੀ।
ਹਾਂ,
ਬਿਲਕੁਲ ਬਹੁਤ ਸੁਪਰ ਡੁਪਰ ਹਿੱਟ ਕਾਰ ਬਣਾ ਕੇ। ਸਭ ਤੋਂ ਵੱਡੀ ਗੱਲ ਇਹ ਹੈ ਬ੍ਰਦਰ ਕਿ ਜਦੋਂ ਕਾਰ ਮੈਂ ਰਿਸੀਵ ਕਰਨ ਆਇਆ, ਮੈਂ ਆਪਣੀ ਕਾਰ ਨਹੀਂ ਪਹਿਚਾਣ ਸਕਿਆ।
ਸਹੀ ਗੱਲ ਹੈ ਵੀਰੇ।
ਉਹ ਕਾਰ ਨੂੰ ਇਹਨਾਂ ਨੇ ਇਹ ਸ਼ੇਪ ਦੇਤੀ ਕਿ ਮੈਨੂੰ ਪਹਿਚਾਣਨਾ ਔਖਾ ਹੋ ਗਿਆ। ਸੋ ਇਸ ਕਰਕੇ ਮੈਂ ਕਹੂੰਗਾ ਕਿ ਬਹੁਤ ਬਹੁਤ ਸੋਹਣੀ ਕਾਰ ਬਣਾਈ ਹੈ। ਇੱਕ ਵਾਰੀ ਜੋ ਵੀ ਕਾਰਾਂ ਦੇ ਸ਼ੌਕੀਨ ਨੇ, ਇੱਕ ਵਾਰੀ ਸਿਕੰਦ ਕਾਰ ਦੇ ਆ ਕੇ ਵਿਜ਼ਿਟ ਕਰਨ।
ਇੱਕ ਗੱਲ ਤਾਂ ਹੈ ਨਾ ਵੀਰੇ, ਵੀ ਮੈਨੂੰ ਨਹੀਂ ਲੱਗਦਾ ਕਿ ਜੇ 20 ਬੰਦੇ ਅੱਗੋਂ ਗੱਡੀ ਲੰਘੂਗੀ ਤਾਂ ਕੋਈ ਇਹਦੇ ਕਣੀ ਮੁੜ ਕੇ ਨਹੀਂ ਦੇਖੂਗਾ।
ਇਹ ਵੀਰੇ ਆਪਾਂ ਨੂੰ ਆਪਣੇ ਆਪ ਦੱਸਣਾ ਪਿਆ ਕਰਨਾ ਕਿ ਇਹ JIMNY ਤਿਆਰ ਹੋਈ ਹੈ, ਅਦਰਵਾਈਜ਼ ਕਿਸੇ ਨੂੰ ਨਹੀਂ ਪਤਾ ਲੱਗ ਸਕਦਾ।
ਠੀਕ ਹੈ ਵੀਰੇ। ਹਾਂ, ਲੈ ਵੀ ਮਿੱਤਰਾ, ਠੀਕ ਹੈ, ਇਹ ਉਹ ਵਾਲੀ ਚੀਜ਼ ਬਣ ਗਈ ਵੀ ਜਿਹੜੀ ਧੌਣਾ ਮੜਾਉਂਦੀ ਆ ਬਾਈ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਬਾਈ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ, ਤੇ ਬਹੁਤ ਵਧੀਆ ਕੰਮ ਕਰਿਆ ਹੈ ਨਾ ਬਾਈ। ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਕੰਮ ਕਰਾਉਣਾ ਤਾਂ ਇੱਕ ਵਾਰ ਵਿਜ਼ਿਟ ਕਰ ਲਿਓ ਵੀ ਕਿਹੜੀ ਕਿਹੜੀ ਗੱਡੀ ਹੈ ਨਾ ਬਾਈ ਤਿਆਰ ਕਰਦੇ ਨੇ, ਉਹ ਇੱਕ ਵਾਰ ਤੁਸੀਂ ਕਾਲ ਤੇ ਕੰਸਰਨ ਕਰ ਲਿਓ। ਮਿਲਾਂਗੇ ਬਹੁਤ ਛੇਤੀ ਕੋਈ ਨਵੀਂ ਐਂਟੀਕ ਚੀਜ਼ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ, ਚੰਗਾ ਵੀਰੇ।
ਓਕੇ ਭਾਜੀ, thank you ਬਹੁਤ ਬਹੁਤ ਆਉਣ ਲਈ।